ਸੋ ਵੱਡੀ ਖਬਰ PUNJAB ਦੇ ਸਕੂਲਾਂ ਨੂੰ ਲੈ ਕੇ ਆ ਰਹੀ ਹੈ। ਦਰਅਸਲ ਪਟਿਆਲਾ ਦੇ ਸਕੂਲਾਂ ਨੂੰ ਅੱਜ ਸਵੇਰੇ ਬੰਬ ਦੇ ਨਾਲ ਉਡਾਉਣ ਦੀ ਧ*ਮ*ਕੀ ਮਿਲੀ ਹੈ। ਸੋ ਧ*ਮ*ਕੀ ਈਮੇਲ ਰਾਹੀਂ ਦਿੱਤੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਅਚਾਨਕ ਜਨਤਕ ਥਾਵਾਂ ਦੀ ਚੈਕਿੰਗ ਵਧਾ ਦਿੱਤੀ ਹੈ ਤੇ ਸਾਰੇ ਸਕੂਲਸ ਨੂੰ ਛੁੱਟੀ ਕਰਨ ਲਈ ਵੀ ਕਹਿ ਦਿੱਤਾ ਹੈ। ਫਿਲਹਾਲ ਈਮੇਲ ਕਿੱਥੋਂ ਆਈ ਹੈ ਤੇ ਇਸ ਤੋਂ ਦੁਬਾਰਾ ਕੀ ਕਹਿਣਾ ਚਾਹੀਦਾ ਸੀ, ਇਸ ਦੀ ਜਾਂਚ ਜਿਹੜੀ ਕਿ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਦੂਜੇ ਪਾਸੇ ਧ*ਮ*ਕੀ ਤੋਂ ਬਾਅਦ ਸਕੂਲਾਂ ਦੇ ਵਿੱਚ ਦਹਿਸ਼ਤ ਵਾਲਾ ਮਾਹੌਲ ਬਣ ਗਿਆ ਤੇ ਸੂਤਰਾਂ ਮੁਤਾਬਕ ਈਮੇਲ ਦੇ ਵਿੱਚ ਅੱਜ ਦੁਪਹਿਰ ਇੱਕ ਵਜੇ ਤੋਂ ਰਾਤ ਨੌਂ ਵਜੇ ਤੱਕ ਸਕੂਲਸ ਅਤੇ ਰੇਲਵੇ ਸਟੇਸ਼ਨਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧ*ਮ*ਕੀ ਦਿੱਤੀ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਕਿਸੇ ਅਫਸਰ ਦੇ ਵੱਲੋਂ ਜਿਹੜਾ ਕਿ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਸੀ। ਪਰ ਦੱਸ ਦਈਏ ਕਿ ਹੁਣ ਅੰਮ੍ਰਿਤਸਰ ਅਤੇ ਜਲੰਧਰ ਦੇ ਕਈ ਸਕੂਲਾਂ ਨੂੰ ਵੀ ਉਡਾਉਣ ਦੀ ਬੰਬ ਦੀ ਧ*ਮ*ਕੀ ਮਿਲੀ ਸੀ, ਜਿਸ ਮਗਰੋਂ ਬੱਚਿਆਂ ਨੂੰ ਅਚਾਨਕ ਛੁੱਟੀ ਕਰਨੀ ਪਈ ਸੀ। ਤਾਂ ਮੌਕੇ ਉੱਤੇ ਹੁਣ ਰਿਆਨ ਇੰਟਰਨੈਸ਼ਨਲ ਸਕੂਲ ਪਹੁੰਚੇ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਨੇ ਦੱਸਿਆ ਕਿ ਸਕੂਲ ਦੇ ਅੰਦਰ ਪੂਰੀ ਤਰ੍ਹਾਂ ਦੇ ਨਾਲ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। ਡੌਗ ਸਕੁਐਡ ਅਤੇ ਹੋਰ ਫੋਰੈਂਸਿਕ ਟੀਮਾਂ ਦੇ ਵੱਲੋਂ ਸਕੂਲਾਂ ਦਾ ਚੱਪਾ ਚੱਪਾ ਖੰਗਾਲਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਸਕੂਲਾਂ ਨੂੰ ਭੇਜੀ ਗਈ ਈਮੇਲ ਦੀ ਵੀ ਪੂਰੀ ਤਰ੍ਹਾਂ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਕੋਈ ਸਾਢੇ ਨੌ ਦਸ ਵਜੇ ਦੇ ਲਾਗੇ, ਜਿਵੇਂ
ਜੀ ਜੀ ਬਾਅਦ ਕਰ ਲਾਂਗੇ, ਥੋੜਾ ਬਾਅਦ ਕਰ ਲਾਂਗੇ, ਲਾਈਵ ਚੱਲ ਰਿਹਾ।
ਸਵੇਰੇ ਸਾਢੇ ਨੌ ਦਸ ਵਜੇ ਦੇ ਲਾਗੇ ਜਿਹੜਾ ਰਾਇਨ ਇੰਟਰਨੈਸ਼ਨਲ ਗਲੋਬਲ ਸਕੂਲ ਆ ਅਰਬਨ ਐਸਟੇਟ ਏਰੀਏ 'ਚ, ਇਹਨਾਂ ਦੇ ਈਮੇਲ ਆਈਡੀ ਤੇ ਜਿਹੜੀ ਇੱਕ ਬੰਬ ਥ੍ਰੈਟ ਆ ਉਹ ਰਿਪੋਰਟ ਹੋਈ ਸੀ ਤੇ ਇਮੀਡੀਏਟਲੀ ਪੁਲਿਸ ਟੀਮਾਂ ਨੇ ਪ੍ਰੋਮਪਟਲੀ ਸਵਿਫਟਲੀ ਸਕੂਲ 'ਚ ਪਹੁੰਚ ਕੇ ਜਿਹੜਾ ਚੈਕਿੰਗ ਆ ਉਹ ਸ਼ੁਰੂ ਕਰਤੀ ਸੀ। ਇੱਥੇ ਜਿਹੜੀ ਸਾਡੀ ਡੈਡੀਕੇਟਿਡ ਐਂਟੀ ਸੈਬੋਟਾਜ ਟੀਮ ਹੁੰਦੀ ਹੈ, ਜਿਹਦੇ ਕੋਲੇ non linear junction device N L J D ਤੇ ਬੰਬ ਡਿਟੈਕਸ਼ਨ ਦੇ ਇਕਵਿਪਮੈਂਟ ਜਿਹੜੇ ਹੁੰਦੇ ਆ, ਉਹ ਵੀ ਇੱਥੇ ਭੇਜੀ। ਸਨਿਫਰ ਡੌਗ ਵੀ ਅਸੀਂ ਇੱਥੇ ਉਹਦੀ ਵੀ ਮੂਵਮੈਂਟ ਰੱਖੀ ਤੇ ਹੁਣ ਤੱਕ ਕੋਈ ਵੀ ਐਕਸਪਲੋਸਿਵ ਡਿਵਾਈਸ ਜਾਂ ਕੋਈ ਆਈਈਡੀ ਜਾਂ ਕਿਸੇ ਵੀ ਹੋਰ ਪ੍ਰਕਾਰ ਦੀ ਕੋਈ ਬੰਬ ਨੁਮਾ ਚੀਜ਼ ਜਿਹੜੀ ਆ ਉਹ ਇੱਥੋਂ ਬਰਾਮਦ ਨਹੀਂ ਹੋਈ ਹੈ। ਪਰੰਤੂ ਡਬਲੀ ਸ਼ੋਰ ਹੋਣ ਲਈ ਹੁਣ ਅਸੀਂ ਦੁਬਾਰੇ ਇੱਥੇ ਚੈਕਿੰਗ ਕਰਾਂਗੇ ਤੇ ਇਨਸ਼ੋਰ ਕਰਾਂਗੇ ਕਿ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਾ ਹੋਵੇ। ਦੂਜੀ ਗੱਲ, ਜਿੱਥੋਂ ਵੀ ਇਹ ਈਮੇਲ ਓਰੀਜੀਨੇਟ ਕੀਤੀ ਹੈ ਉਹਦੀ ਬੜੀ ਸਾਇੰਟੀਫਿਕਲੀ ਤੇ ਡੂੰਘਾਈ ਨਾਲ ਅਸੀਂ ਤਫਤੀਸ਼ ਕਰਾਂਗੇ। ਉਹਦੇ ਆਈਪੀ ਐਡਰੈਸਸ, ਉਹਦੀ ਕੰਟਰੀ ਆਫ origin ਜਾਂ ਸਟੇਟ ਆਫ origin ਕੀ ਆ, ਉਹਨੂੰ ਪ੍ਰੋਪਰ ਅਸੀਂ ਜਿਹੜਾ ਇਨਵੈਸਟੀਗੇਟ ਕਰਕੇ ਤੇ ਇਸ ਈਮੇਲ ਦੇ ਸੋਰਸ ਤੱਕ ਪਹੁੰਚਣ ਲਈ ਵੀ ਜਿਹੜੇ ਆ ਉਹ ਸਾਇੰਟੀਫਿਕ ਪ੍ਰਯਾਸ ਜਿਹੜੇ ਕੀਤੇ ਜਾਣ।
ਸਰ, ਕਿੰਨੇ ਸਕੂਲਾਂ ਨੂੰ ਆਈ ਹੈ ਸਰ? ਕਿੰਨੇ ਸਕੂਲਾਂ ਨੂੰ ਆਈ ਹੈ ਸਰ? ਕਿੰਨੇ ਸਕੂਲਾਂ ਨੂੰ ਆਈ ਹੈ ਸਰ?
ਹੁਣ ਹੁਣ ਤੱਕ ਤੇ ਸਾਡੇ ਕੋਲ ਇਨਫੋਰਮੇਸ਼ਨ ਜਿਹੜੀ ਉਹ ਰਾਇਨ ਇੰਟਰਨੈਸ਼ਨਲ ਸਕੂਲ ਦੀ ਹੈਗੀ, ਬਟ ਨਾਰਮਲੀ ਜੇਕਰ ਇਹੋ ਜਿਹੇ ਮੇਲਸ ਆਉਂਦੇ ਆ ਤੇ ਕਈ ਵਾਰੀ ਜਿਵੇਂ ਆਪਾਂ ਪਹਿਲਾਂ ਵੀ ਦੇਖਿਆ ਕਿ ਹੋਰ ਡਿਸਟ੍ਰਿਕਟਸ 'ਚ ਵੀ ਜਦੋਂ ਆਏ ਸੀ ਤੇ ਕਈ ਸਕੂਲਾਂ ਨੂੰ ਆ ਜਾਂਦੇ।
ਅਸੀਂ ਆਪਣੇ ਕੰਟਰੋਲ ਰੂਮ ਦੀ ਡਿਊਟੀ ਲਗਾਈ ਆ ਕਿ ਜੇਕਰ ਕਿਸੇ ਵੀ ਹੋਰ ਸਕੂਲ ਨੂੰ ਕੋਈ ਇਹੋ ਜਿਹਾ ਈਮੇਲ ਰਿਸੀਵ ਹੋਇਆ ਤੇ ਉਹਦੇ ਬਾਰੇ ਵੀ ਸਾਨੂੰ ਸੂਚਿਤ ਕੀਤਾ ਜਾਵੇ ਤੇ ਫੌਰੀ ਤੌਰ ਤੇ ਐਂਟੀ ਸੈਬੋਟਾਜ ਚੈੱਕ ਜਿਹੜਾ ਹੈ ਉਹ ਬੱਚਿਆਂ ਦੇ ਜਾਨੀ ਮਾਲੀ ਅ, ਰਾਖੀ ਲਈ ਅਸੀਂ ਕਰਾਵਾਂਗੇ।
ਸਰ, ਛੁੱਟੀ ਵਗੈਰਾ ਵੀ ਕਰਵਾਈ ਹੈ ਕੋਈ? ਐਡਮਿਨਿਸਟ੍ਰੇਸ਼ਨ ਨੂੰ ਕਿਹਾ ਜੀ ਕਿ ਛੁੱਟੀ ਕਰ ਦਿੱਤੀ ਜਾਵੇ?
ਉਹ ਅ, ਬੱਚਿਆਂ ਦੀ ਛੁੱਟੀ ਬਾਰੇ ਜੀ ਐਡਮਿਨਿਸਟ੍ਰੇਸ਼ਨ ਨਾਲ ਐਸਐਚਓ ਦੀ ਗੱਲ ਹੋਈ ਸੀ ਤੇ ਅਸੀਂ ਕੋਸ਼ਿਸ਼ ਇਹੀ ਕਰਾਂਗੇ, ਕਿਉਂਕਿ ਐਂਟੀ ਸੈਬੋਟਾਜ ਚੈੱਕ ਜਿਹੜਾ ਹੈ ਬਟਾ ਬੜਾ ਡਿਟੇਲਡ ਪ੍ਰੋਸੀਜਰ ਹੁੰਦਾ ਹੈ ਇਹਦੇ 'ਚ, ਇਸ ਕਰਕੇ ਅਸੀਂ ਕੋਸ਼ਿਸ਼ ਇਹੀ ਕਰਾਂਗੇ ਕਿ ਅ, ਬੱਚਿਆਂ ਦੀ ਇੱਥੇ ਛੁੱਟੀ ਕਰਵਾਈ ਜਾਵੇ।
ਸਰ, ਟਾਈਮ ਪੀਰੀਅਡ ਵੀ ਨੋਟ ਕੀਤਾ ਗਿਆ ਉਸ ਅ, ਜਿਹੜੀ ਈਮੇਲ ਆਈਡੀ ਦੇ ਉੱਪਰ ਕਿ ਉਹ ਸਮਾਂ ਬਹੁਤ ਜ਼ਿਆਦਾ ਰਿਸਕੀ ਹੈ ਅ, ਆਪਣੇ ਲਈ, ਸ਼ਹਿਰ ਲਈ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਵੇਂ ਹੀ ਇਨਫੋਰਮੇਸ਼ਨ ਆਈ ਸੀ, immediately S H O urban estate within minutes ਇੱਥੇ ਪਹੁੰਚ ਗਏ ਸੀ ਤੇ ਮੈਂ ਪ੍ਰੋਟੋਕਾਲ ਡਿਊਟੀ 'ਚ ਸੀਗਾ। ਜਿਵੇਂ ਅੱਜ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਮਾਨਯੋਗ ਚੀਫ ਜਸਟਿਸ ਆਫ ਇੰਡੀਆ ਦੀ ਇੱਥੇ ਵਿਜ਼ਿਟ ਸੀਗੀ ਤੇ ਹੁਣ ਅਸੀਂ ਡਬਲੀ ਇਨਸ਼ੋਰ ਕਰਾਂਗੇ ਹੁਣ ਕਿਸੇ ਵੀ ਪ੍ਰਕਾਰ ਦੀ ਅਣਸੁਖਾਵੀ ਘਟਨਾ ਜਿਹੜੀ
ਸਰ, ਇਹ ਕਿੱਥੋਂ ਆਈ ਹੈ ਸਰ ਮੇਲ? ਕੋਈ ਪਤਾ ਲੱਗਿਆ ਸਰ ਕਿੱਥੋਂ ਆਈ ਸੀ?
ਉਹੀ ਮੈਂ ਦੱਸ ਰਿਹਾ ਨਾ ਜੀ, ਦੇਖੋ, ਜਦੋਂ ਵੀ ਕੋਈ ਇਹੋ ਜਿਹੀ ਮੇਲ ਓਰੀਜੀਨੇਟ ਹੁੰਦੀ ਹੈ ਤੇ ਉਹਦੀ ਸਾਇੰਟੀਫਿਕ ਤੇ ਟੈਕਨੀਕਲ ਇਨਵੈਸਟੀਗੇਸ਼ਨ ਜਿਹੜੀ ਆ, ਉਹਦੇ 'ਚ ਆਈਪੀ ਐਨਾਲਿਸਿਸ ਹੁੰਦਾ ਹੈ। ਜਦੋਂ ਅਸੀਂ ਆਈਪੀ ਐਨਾਲਿਸਿਸ ਕਰਾਂਗੇ ਕਿ ਕਿਹੜੇ ਡਿਵਾਈਸ ਤੋਂ, ਕਿਹੜੇ ਕੰਪਿਊਟਰ ਤੋਂ, ਕਿਹੜੀ ਕੰਟਰੀ ਤੋਂ ਜਾਂ ਕਿਹੜੇ ਸਟੇਟ ਤੋਂ, ਕਿਹੜੇ ਸ਼ਹਿਰ ਤੋਂ ਇਹ ਈਮੇਲ ਓਰੀਜਨ ਹੋਈ ਹੈ, ਫਿਰ ਉਹ ਆਈਪੀ ਤੋਂ ਅਸੀਂ ਇਹ ਅੱਗੇ ਵੈਰੀਫਾਈ ਕਰਾਂਗੇ ਕਿ ਜਿਹੜੇ ਡਿਵਾਈਸ ਤੋਂ ਜਾਂ ਕੰਪਿਊਟਰ ਤੋਂ ਈਮੇਲ ਆਈ ਹੈ, ਉਹਦੀ ਮਾਲਕੀ ਕਿਹਦੇ ਨਾਂ ਤੇ ਹੈਗੀ ਹੈ ਤੇ ਉਹਦੇ ਤੇ ਅੱਗੇ
ਸਰ, ਸੰਗਠਨ ਦਾ ਕੋਈ ਨਾਮ ਆਇਆ? ਸੰਗਠਨ ਦਾ ਕੋਈ ਨਾਮ ਆਇਆ? ਕਿਹੜੀ ਸੰਗਠਨ ਵੱਲੋਂ?
ਨਹੀਂ, ਇਹੋ ਜਿਹੀ ਕੋਈ ਸੰਗਠਨ ਨਹੀਂ ਜੀ ਅਜੇ ਤੱਕ। ਇੱਥੇ ਆਪਾਂ ਆਪ ਹੀ ਸਾਰੇ ਖੜੇ ਹਾਂ ਤੇ ਇਹ ਕਿਸੇ ਕੋਈ ਸੰਗਠਨ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ।
ਸਰਹੰਦ ਰੋਡ ਦੇ school ਜਿਹੜਾ ਹੈਗਾ ਸਕਾਲਰ ਫੀਲਡ, ਉੱਥੋਂ ਬੱਚੇ ਖਾਲੀ ਕਰਾ ਦੂਰ ਮੇਲ ਆਈ ਹੈ ਜਾਂ ਡੀਏਵੀ ਸਕੂਲ ਦੀ ਗੱਲ
But- ਉਹ ਦੇਖੋ ਜੀ, ਕਈ ਕਈ ਵਾਰੀ ਜਦੋਂ ਕਿਸੇ ਇੱਕ ਸਕੂਲ 'ਚ ਮੇਲ ਆਉਂਦੀ ਹੈ ਤੇ ਬਾਕੀ schools as a matter of precaution ਆਪਣੇ ਆਪ, ਕਿਉਂਕਿ ਵੈਸੇ ਵੀ ਵਿੰਟਰਸ ਵੀ ਚੱਲ ਰਹੇ ਆ, ਤੇ ਉਹਨਾਂ ਨੂੰ as a matter of precaution ਉਹਨਾਂ ਨੇ ਕਰਾਇਆ ਹੋਣਾ, ਬਟ ਅਫੀਸ਼ੀਅਲੀ ਜਿਹੜੀ ਇੰਟੀਮੇਸ਼ਨ ਹੈ ਰਾਇਨ ਇੰਟਰਨੈਸ਼ਨਲ।